ਅਸਲ ਦੇ ਵਿੱਚ ਜੀਂਦ ਰਿਆਸਤ ਦੇ ਰਾਜੇ ਦੀ ਨੌਂ ਸੌ ਸਤਾਈ ਏਕੜ ਜ਼ਮੀਨ ਆ, ਜਿਹੜੀ ਸੰਗਰੂਰ ਦੇ ਬਿਲਕੁਲ ਸ਼ਹਿਰ ਦੇ ਨਾਲ ਲੱਗਵਾਂ ਦੋ ਕਿਲੋਮੀਟਰ ਤੇ ਪਿੰਡ ਆ, ਜਿਹੜਾ ਪਿੰਡ ਦਾ ਨਾਮ ਬੀੜ ਐਸ਼ਵਾਨ ਆ। ਜਿਹੜੀਆਂ ਸਾਢੇ ਸਤਾਰਾਂ ਏਕੜ ਤੋਂ ਉੱਪਰਲੀਆਂ ਜ਼ਮੀਨਾਂ ਨੇ, ਉਹਨਾਂ ਦੀ ਵੰਡ ਇੱਥੋਂ ਦੇ ਬੇਜ਼ਮੀਨੇ ਲੋਕਾਂ 'ਚ ਕਰਨ ਦੀ ਮੰਗ ਕਰਦੇ ਆ, ਚਾਹੇ ਉਹ ਛੋਟੀ ਕਿਸਾਨੀ ਆ, ਬੇਜ਼ਮੀਨੀ ਕਿਸਾਨੀ ਆ, ਚਾਹੇ ਉਹ ਸਾਡਾ ਐਸਸੀ ਭਾਈਚਾਰਾ, ਉਹਨਾਂ 'ਚ ਉਹ ਵੰਡਣ ਦੀ ਜਿਹੜੀ ਲੜਾਈ ਆ ਉਹ ਵਿੱਢੀ ਹੋਈ ਆ।
ਉੱਥੇ ਜੋ ਫਿਰ ਦਲਿਤਾਂ ਨੂੰ ਵੀ ਜੋ ਬਣਦਾ ਮਾਣ, ਜੋ ਉੱਥੋਂ ਦੀ ਜ਼ਮੀਨ ਹੈਗੀ, ਉਹਨਾਂ ਦੇ ਹਿੱਸੇ ਵੀ ਆਉਂਦੀ ਹੈਗੀ ਹੈ, ਜੇਕਰ ਉਹ ਕਿਸੇ ਦੇ ਨਾਂ ਨਹੀਂ ਬੋਲਦੇ। ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਆਪਾਂ ਇਹ ਵੀ ਦੇਖਿਆ ਹੈਗਾ ਕਿ ਉੱਥੋਂ ਦੋ ਸੌ ਕਿੱਲਾ ਜਿਹੜੀ ਉਹ ਸਰਕਾਰ ਇਹ ਕਹਿੰਦੀ ਸੀ ਉਹਦੇ ਵਿੱਚੋਂ ਅਸੀਂ ਦਲਿਤ ਤਬਕੇ ਨੂੰ ਦੇਵਾਂਗੇ, ਉਹਦੇ ਵਿੱਚ ਦਲਿਤਾਂ ਦੇ ਲਈ ਪਲਾਟ ਕੱਟੇ ਜਾਣ।
ਬਹੁਤ ਪ੍ਰਚਾਰ ਕੀਤਾ ਜਾਂਦਾ ਕਿ ਜੀ ਕਿਸਾਨ ਨੇ ਜਿਹੜੇ ਉਹ ਮਜ਼ਦੂਰਾਂ ਦੀਆਂ ਮੰਗਾਂ ਕਿਉਂ ਨਹੀਂ ਰੱਖਦੇ, ਤਾਂ ਮੈਨੂੰ ਲੱਗਦਾ ਵੀ ਸਾਨੂੰ ਆਪਦੀ ਲੜਾਈ ਆਪ ਲੜਨੀ ਚਾਹੀਦੀ ਆ।
ਹੂੰ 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 ਮਜ਼ਦੂਰਾਂ ਨੂੰ ਆਪਦੀ ਆਪ ਜੀ।
ਜੇ ਸਾਡੀ ਆਰਗੇਨਾਈਜੇਸ਼ਨ ਮਜ਼ਬੂਤ ਹੋਊਗੀ, ਸਾਡਾ ਸੰਗਠਨ ਆ ਜਿਹੜਾ, ਸਾਡੇ ਲੋਕ ਨੇ ਜਿਹੜੇ ਉਹ ਵੱਡੇ ਪੱਧਰ ਤੇ ਜਥੇਬੰਦ ਹੋਣਗੇ, ਤਾਂ ਸਰਕਾਰ ਵੀ ਝੁਕਾ ਲਾਂਗੇ।
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇੱਕ ਅਜਿਹੀ ਜਥੇਬੰਦੀ ਜਿਸ ਨੇ ਪੰਜਾਬ ਦੇ ਵਿੱਚ ਇਹ ਦੇਖਿਆ ਕਿ ਜੇਕਰ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਨੂੰ ਬਣਦਾ ਮਾਣ ਸਤਿਕਾਰ ਦਿਵਾਉਣਾ ਹੈਗਾ ਤਾਂ ਉਹਦੇ ਲਈ ਆ ਜਿਹੜਾ ਜ਼ਮੀਨ ਬਹੁਤ ਜ਼ਿਆਦਾ ਅਹਿਮੀਅਤ ਰੱਖਦੀ ਹੈਗੀ ਆ। ਜਿੱਥੇ ਦੂਜੀਆਂ ਜਥੇਬੰਦੀਆਂ ਸਿਰਫ ਤੇ ਸਿਰਫ ਨਰੇਗਾ ਸਕੀਮ ਜਾਂ ਫਿਰ ਸਸਤੇ ਰਾਸ਼ਨ ਤੀਕ ਮਹਿਦੂਦ ਆ, ਉੱਥੇ ਇਹ ਜਥੇਬੰਦੀ ਦਾ ਇਹ ਮੰਨਣਾ ਹੈਗਾ ਕਿ ਸਭ ਤੋਂ ਜ਼ਿਆਦਾ ਅਹਿਮੀਅਤ ਆ ਜਿਹੜੀ ਐਸਸੀ ਭਾਈਚਾਰੇ ਦੇ ਲਈ ਉਹ ਜ਼ਮੀਨ ਰੱਖਦੀ ਹੈਗੀ ਆ। ਤੇ ਇਸ ਜਥੇਬੰਦੀ ਵੱਲੋਂ ਪਿਛਲੇ ਇੱਕ ਦਹਾਕੇ ਦੇ ਦੌਰਾਨ ਕਾਫੀ ਸਾਰੇ ਐਸਸੀ ਪਰਿਵਾਰਾਂ ਨੂੰ ਪੰਚਾਇਤੀ ਜ਼ਮੀਨ ਦੇ ਵਿੱਚੋਂ ਵੀ ਉਹਨਾਂ ਦਾ ਬਣਦਾ ਹੱਕ ਆ ਦਵਾਇਆ ਗਿਆ, ਤੇ ਨਾਲ ਨਾਲ ਆ ਜਿਹੜਾ ਇਸ ਜਥੇਬੰਦੀ ਵੱਲੋਂ ਇਹ ਵੀ ਐਲਾਨ ਕੀਤਾ ਹੋਇਆ ਕਿ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਆ ਜਿਹੜਾ ਉਹ ਵੀ ਅਸੀਂ ਲਾਗੂ ਕਰਵਾ ਕੇ ਹਟਾਂਗੇ। ਤਾਂ ਹੁਣ ਇਸ ਜਥੇਬੰਦੀ ਵੱਲੋਂ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਜਗਾਉਣ ਜਗਾਉਣ ਬਾਰੇ ਆ ਜਿਹੜਾ ਉਹ ਪਿਛਲੇ ਦਿਨੀ ਐਲਾਨ ਕੀਤਾ ਸੀਗਾ। ਕੀ ਇਹ ਐਲਾਨ ਹੈਗਾ, ਕਿਹੜਾ ਪਿੰਡ ਬੇਚਿਰਾਗ ਹੈਗਾ, ਤਮਾਮ ਸਵਾਲ ਨੇ। ਸਾਡੇ ਨਾਲ ਇਸ ਜਥੇਬੰਦੀ ਤੋਂ ਆਗੂ ਮੁਕੇਸ਼ ਮਲੌਦ ਜੀ ਮੌਜੂਦ ਨੇ। ਸਵਾਗਤ ਹੈ ਜੀ ਪਹਿਲਾਂ ਤਾਂ ਜੀ।
ਬਹੁਤ ਬਹੁਤ ਧੰਨਵਾਦ ਬਲਰਾਜ ਜੀ, ਕਿਉਂਕਿ ਜਿਨ੍ਹਾਂ ਦੇ ਮੁੱਦੇ ਨੂੰ ਜਿਹੜਾ ਇੱਥੋਂ ਦਾ, ਜਿਹਨੂੰ ਗੋਦੀ ਮੀਡੀਆ ਵੀ ਕਹਿ ਦਿੰਦੇ ਨੇ ਜਾਂ ਮੇਨ ਸਟ੍ਰੀਮ ਮੀਡੀਆ ਜਿਹੜਾ, ਉਹ ਕਦੇ ਵੀ ਕਵਰ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਤੇ ਤੁਹਾਡਾ ਚੈਨਲ ਜਿਹੜਾ ਉਹ ਲਗਾਤਾਰ ਉਹਨਾਂ ਦੀ ਆਵਾਜ਼ ਬਣਦਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਜੀ, ਜੀ ਜੀ, ਜੀ। ਅੱਛਾ ਮੁਕੇਸ਼ ਜੀ, ਪਿਛਲੇ ਦਿਨੀ ਆਪਣੇ ਤੁਹਾਡੀ ਆਰਗੇਨਾਈਜੇਸ਼ਨ ਵੱਲੋਂ ਇਹ ਐਲਾਨ ਹੋਇਆ ਕਿ ਅਸੀਂ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਜਗਾਵਾਂਗੇ। ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਹੈਗਾ ਤੇ ਕੀ ਮਾਮਲਾ ਹੈਗਾ ਪੂਰੇ ਦਾ ਪੂਰਾ?
ਜਿਹੜਾ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਲਾਉਣ ਦਾ ਮਾਮਲਾ, ਉਹ ਅਸਲ ਦੇ ਵਿੱਚ ਜੀਂਦ ਰਿਆਸਤ ਦੇ ਰਾਜੇ ਦੀ ਨੌਂ ਸੌ ਸਤਾਈ ਏਕੜ ਜ਼ਮੀਨ ਆ, ਜਿਹੜੀ ਸੰਗਰੂਰ ਦੇ ਬਿਲਕੁਲ ਸ਼ਹਿਰ ਦੇ ਨਾਲ ਲੱਗਵਾਂ ਦੋ ਕਿਲੋਮੀਟਰ ਤੇ ਪਿੰਡ ਆ, ਜਿਹੜਾ ਪਿੰਡ ਦਾ ਨਾਮ ਬੀੜ ਐਸ਼ਵਾਨ, ਪਰ ਉਹਨੂੰ ਬੇਚਿਰਾਗ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ, ਕਿਉਂਕਿ ਉੱਥੇ ਕੋਈ ਜਿਹੜਾ ਪਿੰਡ ਦੇ ਵਿੱਚ ਵਸੋਂ ਨਹੀਂ ਹੈ, ਇਹਨਾਂ ਪਿੰਡਾਂ 'ਚ ਕੋਈ ਵਸੋਂ ਨਹੀਂ, ਚਿਰਾਗ ਲਾਉਣ ਵਾਲਾ ਨਹੀਂ, ਉਹਨੂੰ ਬੇਚਿਰਾਗ ਪਿੰਡ ਕਹਿ ਦਿੰਦੇ ਆ।
ਹੂੰ ਜੀ, ਹੂੰ ਹੂੰ ਜੀ।
ਤੇ ਉਸ ਜ਼ਮੀਨ ਦੀ ਅਸੀਂ ਕਿਉਂਕਿ ਲਗਾਤਾਰ ਜਿਹੜਾ ਪੰਜਾਬ ਦੇ ਅੰਦਰ ਲੈਂਡ ਸੀਲਿੰਗ ਐਕਟ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ, ਔਰ ਉਹਦੇ ਮੁਤਾਬਕ ਜਿਹੜੀਆਂ ਸਾਢੇ ਸਤਾਰਾਂ ਏਕੜ ਤੋਂ ਉੱਪਰਲੀਆਂ ਜ਼ਮੀਨਾਂ ਨੇ, ਉਹਨਾਂ ਦੀ ਵੰਡ ਇੱਥੋਂ ਦੇ ਬੇਜ਼ਮੀਨੇ ਲੋਕਾਂ 'ਚ ਕਰਨ ਦੀ ਮੰਗ ਕਰਦੇ ਆ, ਚਾਹੇ ਉਹ ਛੋਟੀ ਕਿਸਾਨੀ ਆ, ਬੇਜ਼ਮੀਨੀ ਕਿਸਾਨੀ ਆ, ਚਾਹੇ ਉਹ ਸਾਡਾ ਐਸੀ ਭਾਈਚਾਰਾ, ਉਹਨਾਂ 'ਚ ਉਹ ਵੰਡਣ ਦੀ ਜਿਹੜੀ ਲੜਾਈ ਆ ਉਹ ਵਿੱਢੀ ਹੋਈ ਆ।
ਹੂੰ
ਔਰ ਉਸੇ ਤਹਿਤ ਵੀ ਇੱਕ ਪਾਸੇ ਕਾਨੂੰਨ ਕਹਿੰਦਾ ਕਿ ਸਾਢੇ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਇੱਕ ਪਾਸੇ ਨੌ ਸੌ ਸਤਾਈ ਏਕੜ ਜ਼ਮੀਨ ਪਈ ਆ, ਔਰ ਉਹ ਜੀਂਦ ਰਿਆਸਤ ਦਾ ਜਿਹੜਾ ਨੌਵਾਂ ਰਾਜਾ ਸਤਵੀਰ ਸਿੰਘ ਆ, ਉਹਦੀ ਮੌਤ ਤੋਂ ਬਾਅਦ ਉਹਦਾ ਕੋਈ ਵਾਰਿਸ ਨਹੀਂ, ਤੇ ਜਿਹੜੇ ਕੋਈ ਦੂਰੋਂ ਨੇੜਿਓਂ ਰਿਸ਼ਤੇਦਾਰ ਜਾਂ ਕਹਿ ਲਓ ਵੀ ਚੰਗੇ ਪਾਵਰ ਰੱਖਣ ਵਾਲੇ ਬੰਦੇ ਨੇ, ਤਾਕਤਵਰ, ਉਹ ਉਸ ਜ਼ਮੀਨ ਨੂੰ ਠੇਕੇ ਤੇ ਚਾੜ੍ਹ ਕੇ ਉਹਦੀ ਕਮਾਈ ਖਾ ਰਹੇ ਨੇ, ਜਦ ਕਿ ਬਣਦਾ ਇਹ ਸੀ ਵੀ ਉਹ ਜ਼ਮੀਨ ਦੀ ਮੁੜ ਵੰਡ ਹੋਣੀ ਸੀ।
ਹੂੰ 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 ਹੂੰ
ਸੋ ਉਸ ਨੂੰ ਲੈ ਕੇ ਅਠਾਈ ਫਰਵਰੀ ਨੂੰ ਅਸੀਂ ਜਿਹੜਾ ਉਸ ਜ਼ਮੀਨ ਦੇ ਵਿੱਚ ਚਿਰਾਗ ਲਾ ਕੇ ਉਸ ਪਿੰਡ ਨੂੰ ਮੁੜ ਵਸਾਉਣ ਦਾ, ਕਿਉਂਕਿ ਉਸ ਪਿੰਡ ਦੀ ਜ਼ਮੀਨ ਤਾਂ ਹੈ ਪਰ ਉੱਥੇ ਚਿਰਾਗ ਲਾਉਣ ਵਾਲਾ ਨਹੀਂ, ਤੇ ਸਾਡੇ ਜਿਹੜੇ ਭਾਈਚਾਰੇ ਦੇ ਲੋਕ ਨੇ ਉਹਨਾਂ ਕੋਲੇ ਕੋਈ ਜ਼ਮੀਨ ਨਹੀਂ ਜਿੱਥੇ ਉਹ ਚਿਰਾਗ ਲਾ ਸਕਣ।
ਜੀ ਹੂੰ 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 ਹੂੰ
ਸੋ ਉਹਦੇ ਚੋਂ ਅਸੀਂ ਇਹ ਪ੍ਰੋਗਰਾਮ ਤੈਅ ਕੀਤਾ ਕਿ ਚਿਰਾਗ ਲਾ ਕੇ ਅਸੀਂ ਉਸ ਜ਼ਮੀਨ ਤੇ ਜਿਹੜੀ ਆਪਦੀ ਦਾਅਵੇਦਾਰੀ ਕਰਾਂਗੇ।
ਜੀ। ਅੱਛਾ, ਇਹ ਦੱਸੋ ਕਿ ਸਰਕਾਰੀ ਰਿਕਾਰਡ ਦੇ ਮੁਤਾਬਕ ਆ ਜਿਹੜਾ ਉਹ ਜ਼ਮੀਨ ਜਿਨ੍ਹਾਂ ਨੇ ਠੇਕੇ ਤੇ ਦਿੱਤੀ ਹੋਈ ਹੈ ਉਹਨਾਂ ਦੇ ਨਾਂ ਬੋਲਦੀ ਆ ਜਾਂ ਨਹੀਂ ਬੋਲਦੀ?
ਉਹ ਚੋਂ ਜਿਹੜੀ ਜ਼ਮੀਨ ਆ, ਕੁਛ ਹਿੱਸਾ ਜਿਹੜਾ ਉਹ ਬੀੜ ਐਸ਼ਵਾਨ ਦੇ ਨਾਮ ਤੇ, ਕੁਛ ਹਿੱਸਾ ਜਿਹੜਾ ਉਹ ਸਰਕਾਰ ਵਾਲਾ ਦੇ ਨਾਮ ਤੇ, ਕੁਛ ਉਹ ਮਹਾਰਾਜਾ ਸਤਬੀਰ ਸਿੰਘ ਦੇ ਨਾਮ ਤੇ ਬੋਲਦਾ।
ਹੂੰ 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 ਹੂੰ
ਹੁਣ ਸਰਕਾਰ ਵਾਲਾ ਅਸੀਂ ਅਕਸਰ ਭਾਸ਼ਣ ਕਰਦੇ ਹੋਏ ਜਾਂ ਆਮ ਇਹ ਸੁਣਦੇ ਸੀ ਬਈ ਲੋਕਾਂ ਨੇ ਬੇਨਾਮੀਆਂ ਜ਼ਮੀਨਾਂ ਕੁੱਤਿਆਂ ਬਿੱਲਿਆਂ ਦੇ ਨਾਮ ਤੇ ਵੀ ਰੱਖੀਆਂ ਹੋਈਆਂ ਨੇ, ਤੇ ਜਦੋਂ ਇਹਦੀ ਅਸੀਂ ਫਰਦ ਕਢਾਈ ਜ਼ਮੀਨ ਦੀ ਤਾਂ ਉਹਦੇ ਲਿਖਿਆ ਸਰਕਾਰ ਵਾਲਾ, ਨਾ ਤਾਂ ਉਹ ਪੰਜਾਬ ਸਰਕਾਰ ਆ, ਨਾ ਉਹ ਕੇਂਦਰ ਸਰਕਾਰ ਆ, ਤੇ ਨਾ ਹੀ ਸਰਕਾਰ ਵਾਲਾ ਨਾਂ ਦਾ ਕੋਈ ਵਿਅਕਤੀ ਹੈਗਾ।
ਹੂੰ ਹੂੰ
ਇਸ ਕਰਕੇ ਉਹ ਸਰਕਾਰ ਵਾਲਾ ਦੇ ਨਾਮ ਤੇ ਹੀ ਉਸ ਜ਼ਮੀਨ ਨੂੰ ਜਿਹੜਾ ਉਹ ਠੇਕੇ ਤੇ ਚਾੜ੍ਹਿਆ ਜਾ ਰਿਹਾ, ਉਹਦੀ ਕਮਾਈ ਖਾਈ ਜਾ ਰਹੀ ਆ।
ਜੀ। ਅੱਛਾ, ਐਡਾ ਵੱਡਾ ਕਾਰਜ ਆ ਜਿਹੜਾ ਤੇ ਕਾਫੀ ਸਾਰੀ ਫੋਰਸ ਚਾਹੀਦੀ ਆ, ਪ੍ਰਸ਼ਾਸਨ ਵੀ ਅਕਸਰ ਆਪਾਂ ਦੇਖਦੇ ਹੈਗੇ ਆ ਕਿ ਧਨਾਢ ਬੰਦਿਆਂ ਦੇ ਹੱਕ ਦੇ ਵਿੱਚ ਖੜ ਜਾਂਦਾ ਹੈਗਾ। ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ ਐਸਸੀ ਭਾਈਚਾਰੇ ਵੱਲੋਂ, ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ ਹੁਣ ਤੱਕ ਜੋ ਕੁਝ ਤੁਸੀਂ ਤਿਆਰੀ ਕੀਤੀ ਹੈਗੀ ਆ?
ਦੇਖੋ, ਜਦੋਂ ਅਸੀਂ ਪਹਿਲਾਂ ਪੰਚਾਇਤੀ ਜ਼ਮੀਨ ਚੋਂ ਹਿੱਸੇ ਦੀ ਲੜਾਈ ਸ਼ੁਰੂ ਕੀਤੀ, ਉਦੋਂ ਬਹੁਤ ਸਾਰੇ ਲੋਕਾਂ ਨੇ ਪ੍ਰਚਾਰਿਆ ਵੀ ਤੁਹਾਡਾ ਕੋਈ ਹਿੱਸਾ ਨਹੀਂ। ਬਹੁਤ ਸਾਰੇ ਲੋਕ ਇਹ ਕਹਿੰਦੇ ਸੀ ਵੀ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਇਹ ਨਹੀਂ ਉੱਠ ਸਕਦੇ, ਪਰ ਉਹਨਾਂ ਨੇ ਆਪਦੇ ਉਦੋਂ ਵੀ ਤੀਜੇ ਹਿੱਸੇ ਦੀ ਜ਼ਮੀਨ ਦੇ ਉੱਤੇ ਦਾਅਵੇਦਾਰੀ ਕੀਤੀ ਔਰ ਕਾਨੂੰਨਾਂ ਦੇ ਉਲਟ ਜਾ ਕੇ, ਜਿਹੜੇ ਕਾਨੂੰਨ ਕਹਿੰਦੇ ਸੀ ਇਹਦੀ ਬੋਲੀ ਹਰ ਸਾਲ ਵੱਧ ਕੇ ਹੋਊਗੀ, ਉਹਦੇ ਰੇਟ ਮੋੜ ਕੇ ਆਪਣੇ ਮੁਤਾਬਕ ਲੈ ਕੇ ਆਂਦੇ ਤੇ ਇਸ ਗੱਲ ਨੂੰ ਸਾਬਤ ਕਰਤਾ ਵੀ ਅਸੀਂ ਕਿਸੇ ਤੋਂ ਘੱਟ ਨਹੀਂ।
ਹੂੰ
ਔਰ ਜਦੋਂ ਹੁਣ ਇਹ ਸੀਲਿੰਗ ਐਕਟ ਤੋਂ ਉੱਪਰਲੀ ਜ਼ਮੀਨ ਦੀ ਵੰਡ ਦਾ ਸਵਾਲ ਆਇਆ, ਉਦੋਂ ਵੀ ਬਹੁਤ ਸਾਰੇ ਲੋਕਾਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ, ਛੋਟੀ ਕਿਸਾਨੀ ਜਿਹਦੇ ਕੋਲੇ ਪਹਿਲਾਂ ਹੀ ਦੋ ਤਿੰਨ ਕਿੱਲੇ ਜ਼ਮੀਨ ਦੇ ਨੇ, ਉਹਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਬਈ ਇਹ ਤਾਂ ਜੀ ਸਾਡੀਆਂ ਜ਼ਮੀਨਾਂ ਖੋਹਣਗੇ, ਜਦ ਕਿ ਮਾਮਲਾ ਇਹ ਆ ਵੀ ਜਿਹੜੇ ਦੋ ਚਾਰ ਕਿੱਲੇ ਪੰਜ ਕਿੱਲੇ ਵਾਲੇ ਨੇ ਉਹਨਾਂ ਨੂੰ ਤਾਂ ਆਊਗੀ ਹਿੱਸੇ 'ਚ।
ਹੂੰ
ਮਤਲਬ ਇੱਕ ਪਾਸੇ ਉਹ ਇਹ ਪ੍ਰੋਪੇਗੈਂਡਾ ਕਰਕੇ ਇਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਦੂਜੇ ਪਾਸੇ ਸਾਡੇ ਜਿਹੜੇ ਮਜ਼ਦੂਰ ਨੇ ਉਹਨਾਂ ਨੇ ਵੀ ਫੁੱਲ ਤਿਆਰੀ ਵਿੱਢ ਲਈ। ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣ ਰਹੀਆਂ ਨੇ, ਲੋਕਾਂ ਦੇ ਵਿੱਚ ਇਸ ਗੱਲ ਦੀ ਪੂਰੀ ਖਿੱਚ ਆ ਤੇ ਲੋਕ ਇਸ ਗੱਲ ਦੀ ਪੂਰੀ ਐਨ ਤਨਦੇਹੀ ਨਾਲ ਤਿਆਰੀ ਕਰ ਰਹੇ ਨੇ ਵੀ ਆਪਾਂ ਉੱਥੇ ਦੀਵਾ ਲਾਉਣਾ। ਅਸੀਂ ਇਸ ਗੱਲ ਤੋਂ ਬਿਲਕੁਲ ਨਹੀਂ ਭੁੱਲੇ ਹੋਏ ਵੀ ਉੱਥੇ ਜਿਹੜੀ ਪੁਲਿਸ ਫੋਰਸ, ਉਹਨਾਂ ਜਿਹੜੇ ਧਨਾਢ ਨੇ, ਜਿਹੜੇ ਉਹ ਵੱਡੇ ਭੂਮੀਪਤੀ ਨੇ, ਉਹਨਾਂ ਦਾ ਗੁੰਡਾ ਟੋਲਾ, ਉਹ ਸਭ ਨਾਲ ਮੁਕਾਬਲਾ ਹੋਣਾ। ਪਰ ਸਾਡੀ ਇਹ ਹਿਸਟਰੀ ਦੱਸਦੀ ਆ ਵੀ ਸਾਡੇ ਲੋਕ ਜੇ ਕਿਤੇ ਅੜ ਜਾਣ ਖੜ ਜਾਣ ਤਾਂ ਫਿਰ ਉਹ ਜਿੱਤ ਕੇ ਨਿਕਲੇ ਨੇ, ਅੱਜ ਤੱਕ ਇਹ ਰਿਕਾਰਡ ਆ। ਤੇ ਹੁਣ ਵੀ ਜਦੋਂ ਉਹਨਾਂ ਨੇ ਆਪਦੀ ਜ਼ਮੀਨ ਤੇ ਦਾਅਵੇਦਾਰੀ ਕਰਨੀ ਆ ਤਾਂ ਉਹਦੇ ਚੋਂ ਜਿੱਤ ਕੇ ਨਿਕਲਾਂਗੇ।
ਅੱਛਾ ਮੁਕੇਸ਼ ਜੀ, ਇੱਕ ਗੱਲ ਹੋਰ ਹੈਗੀ ਆ, ਤੁਸੀਂ ਮਾਮਲਾ ਸੁਣਿਆ ਹੋਣਾ ਜਿਉਂਦ ਪਿੰਡ ਦਾ। ਜਿਉਂਦ ਪਿੰਡ ਦੇ ਵਿੱਚ ਵੀ ਕਹਿੰਦੇ ਵੀ ਜੋ ਲੋਕ ਉੱਥੇ ਜ਼ਮੀਨ ਵਾਹ ਰਹੇ ਹੈਗੇ ਆ ਉਹ ਉਹਨਾਂ ਦੇ ਨਾਂ ਨਹੀਂ ਬੋਲਦੀ ਗੀ। ਕਾਫੀ ਸਾਰੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਹੈਗੀਆਂ। ਤਾਂ ਤੁਸੀਂ ਇਹ ਨਹੀਂ, ਤੁਹਾਨੂੰ ਇਹ ਨਹੀਂ ਲੱਗਦਾ ਕਿ ਉਹਨਾਂ ਜਥੇਬੰਦੀਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਇਹ ਗੱਲ ਵੀ ਉਭਾਰਨੀ ਚਾਹੀਦੀ ਆ ਮਜ਼ਦੂਰ ਜਥੇਬੰਦੀਆਂ ਨੂੰ, ਹੋਰਨਾਂ ਨੂੰ ਵੀ, ਕਿ ਉੱਥੇ ਜੋ ਫਿਰ ਦਲਿਤਾਂ ਨੂੰ ਵੀ ਜੋ ਬਣਦਾ ਮਾਣ, ਜੋ ਉੱਥੋਂ ਦੀ ਜ਼ਮੀਨ ਹੈਗੀ ਉਹਨਾਂ ਦੇ ਹਿੱਸੇ ਵੀ ਆਉਂਦੀ ਹੈਗੀ ਆ, ਜੇਕਰ ਉਹ ਕਿਸੇ ਦੇ ਨਾਂ ਨਹੀਂ ਬੋਲਦੀ? ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਆਪਾਂ ਇਹ ਵੀ ਦੇਖਿਆ ਹੈਗਾ ਕਿ ਉੱਥੋਂ ਦੋ ਸੌ ਕਿੱਲਾ ਜਿਹੜੀ ਉਹ ਸਰਕਾਰ ਇਹ ਕਹਿੰਦੀ ਸੀ ਉਹਦੇ ਵਿੱਚੋਂ ਅਸੀਂ ਦਲਿਤ ਤਬਕੇ ਨੂੰ ਦੇਵਾਂਗੇ, ਉਹਦੇ ਵਿੱਚ ਦਲਿਤਾਂ ਦੇ ਲਈ ਪਲਾਟ ਕੱਟੇ ਜਾਣਗੇ ਉਸੇ ਪੈਲੀ ਦੇ ਵਿੱਚੋਂ। ਜੇਕਰ ਸਰਕਾਰ ਵਰਗਲਾ ਰਹੀ ਹੈਗੀ ਆ ਤੇ ਕਿਤੇ ਨਾ ਕਿਤੇ ਜਥੇਬੰਦੀਆਂ ਖੁਦ ਨਾ ਉਸ ਜ਼ਮੀਨ ਦੇ ਵਿੱਚੋਂ ਵੀ ਜਾ ਕੇ ਹਿੱਸਾ ਮੰਗਣ, ਇਸ ਦੇ ਉੱਤੇ ਕੀ ਕਹਿਣਾ ਹੈਗਾ ਤੁਹਾਡਾ?
ਦੇਖੋ, ਬਿਲਕੁਲ ਇਹ ਇਹ ਗੱਲ ਤੁਹਾਡੀ ਬਿਲਕੁਲ ਵਾਜਬ ਆ ਕਿ ਇਹ ਹੋਣਾ ਚਾਹੀਦਾ, ਕਿਉਂਕਿ ਅਸੀਂ ਪਿੰਡ ਦੇ ਵਿੱਚ ਗਏ ਆ, ਮਜ਼ਦੂਰਾਂ ਦੇ ਕੋਲ ਰੂੜੀਆਂ ਲਾਉਣ ਲਈ ਵੀ ਥਾਂ ਨਹੀਂ ਹੈ।
ਜੀ ਹੂੰ ਹੂੰ
ਇੱਕ ਪਾਸੇ ਸਰਕਾਰ ਆ ਜਿਹੜੀ ਉਹ ਉਹਨਾਂ ਨੂੰ ਗੁੰਮਰਾਹ ਕਰਨ ਲੱਗੀ ਹੋਈ ਆ, ਜਿਹੜੇ ਕੇਸ ਮੁਤਾਬਕ ਇੱਕ ਹਿੱਸਾ ਸਰਦਾਰਾਂ ਨੂੰ ਤੇ ਇੱਕ ਹਿੱਸਾ ਕਿਸਾਨਾਂ ਨੂੰ ਦੇਣਾ ਉਹਨਾਂ ਨੇ, ਪਰ ਉਹ ਬਈ ਕਿਸਾਨ ਤੇ ਮਜ਼ਦੂਰ ਏਕਤਾ ਨਾ ਬਣੇ ਇਸ ਕਰਕੇ ਇਹ ਪ੍ਰਚਾਰ ਕਰਦੇ ਨੇ ਵੀ ਜੀ ਤੁਹਾਨੂੰ ਦੋ ਸੌ ਤੀਹ ਏਕੜ ਅਸੀਂ ਉੱਧਰੋਂ ਦੇ ਦੇਣੀ ਆ, ਜਦ ਕਿ ਉਹਨਾਂ ਦਾ ਦੇਣ ਦਾ ਇਰਾਦਾ ਨਹੀਂ ਹੈ।
ਹੂੰ ਹੂੰ ਜੀ।
ਸਰਦਾਰ ਨੇ ਜਿਹੜੇ ਉਹ ਵੀ ਉੱਥੇ ਇਸ ਤਰ੍ਹਾਂ ਦਾ ਚੋਗਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੇ ਦੂਜੇ ਤੋਂ ਖੋਹ ਰਹੇ ਨੇ ਉਹ ਭਲਾ ਸਾਡੇ ਮਜ਼ਦੂਰਾਂ ਨੂੰ ਕਿੱਥੋਂ ਦੇ ਦੇਣਗੇ, ਵੀ ਇਹਨਾਂ ਦੀ ਤਾਕਤ ਇਕੱਠੀ ਨਾ ਹੋਵੇ।
ਹੂੰ ਜੀ ਜੀ।
ਤੇ ਉੱਥੇ ਅਸੀਂ ਪਿੰਡ ਜਦੋਂ ਗਏ ਆ ਤਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਦੀ ਜਾਂ ਹੋਰ ਬਾਕੀਆਂ ਦੀ ਮੀਟਿੰਗ ਹੋਈ ਆ, ਉਹਦੇ 'ਚ ਇਸ ਗੱਲ ਦੇ ਉੱਤੇ ਚਰਚਾ ਹੋਈ ਆ ਕਿ ਸਾਨੂੰ ਸਾਢੇ ਸਤਾਰਾਂ ਏਕੜ ਦਾ ਜਿਹੜਾ ਸੀਲਿੰਗ ਐਕਟ ਆ ਉਹਨੂੰ ਲਾਗੂ ਕਰਕੇ ਉੱਪਰਲੀ ਜ਼ਮੀਨ ਬੇਜ਼ਮੀਨੇ ਲੋਕਾਂ 'ਚ ਵੰਡਣ ਵਾਸਤੇ ਜਿਹੜਾ ਉਹ ਸਾਨੂੰ ਕਦਮ ਚੱਕਣਾ ਚਾਹੀਦਾ।
ਹੂੰ
ਔਰ ਉਹਦੇ ਲਈ ਉਹਨਾਂ ਨੇ ਜਿਹੜੀ ਇਹਦੇ ਤੇ ਸਹਿਮਤੀ ਵੀ ਪ੍ਰਗਟਾਈ ਆ ਵੀ ਬਿਲਕੁਲ ਇਹ ਦਰੁਸਤ ਆ।
ਅੱਛਾ, ਬਾਕੀ ਜਥੇਬੰਦੀਆਂ ਉੱਥੇ ਉਗਰਾਹਾਂ ਜਥੇਬੰਦੀ ਹੈ, ਕਿਰਤੀ ਕਿਸਾਨ ਯੂਨੀਅਨ ਪਿਛਲੇ ਦਿਨੀ ਉੱਥੇ ਸਮਰਥਨ ਦੇ ਕੇ ਆਈ ਹੈਗੀ ਆ। ਜਥੇਬੰਦੀਆਂ ਦਾ ਕੀ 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 ਅਪਰੋਚ ਰਹੀ ਹੈਗੀ ਹੈ? ਤੁਹਾਡੀ ਗੱਲ ਹੋਈ ਹੈ ਕਿਸਾਨ ਜਥੇਬੰਦੀਆਂ ਦੇ ਨਾਲ?
ਦੇਖੋ, ਉਹਨਾਂ ਨੇ ਮੀਟਿੰਗ ਦੇ ਵਿੱਚ ਜਿਹੜੀਆਂ ਮੰਗਾਂ ਤੈਅ ਕੀਤੀਆਂ ਨੇ, ਉਹ ਮੰਗਾਂ ਇਹੀ ਤੈਅ ਕੀਤੀਆਂ ਨੇ ਕਿ ਜਿਹੜਾ ਲੈਂਡ ਸੀਲਿੰਗ ਐਕਟ ਆ ਉਹਨੂੰ ਲਾਗੂ ਕਰਾਉਣ ਦਾ ਸਵਾਲ ਆ, ਮਜ਼ਦੂਰਾਂ ਦੇ ਪਲਾਟਾਂ ਦਾ ਵੀ ਆ, ਉਹਨਾਂ ਨੇ ਨਾਲ ਮਜ਼ਦੂਰਾਂ ਦੀਆਂ ਮੰਗਾਂ ਰੱਖੀਆਂ ਨੇ।
ਹੂੰ ਜੀ।
ਪਰ ਮੈਂ ਇੱਕ ਗੱਲ ਹਮੇਸ਼ਾ ਕਹਿਣਾ ਕਿ ਅਸਲ ਦੇ ਵਿੱਚ ਲੋੜ ਇਹ ਆ ਕਿ ਇੱਕ ਜਿਹੜਾ ਬਹੁਤ ਪ੍ਰਚਾਰ ਕੀਤਾ ਜਾਂਦਾ ਕਿ ਜੀ ਕਿਸਾਨ ਨੇ ਜਿਹੜੇ ਉਹ ਮਜ਼ਦੂਰਾਂ ਦੀਆਂ ਮੰਗਾਂ ਕਿਉਂ ਨਹੀਂ ਰੱਖਦੇ, ਤਾਂ ਮੈਨੂੰ ਲੱਗਦਾ ਵੀ ਸਾਨੂੰ ਆਪਦੀ ਲੜਾਈ ਆਪ ਲੜਨੀ ਚਾਹੀਦੀ ਆ।
ਹੂੰ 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 ਮਜ਼ਦੂਰਾਂ ਨੂੰ ਆਪਦੀ ਆਪ ਜੀ
ਜੇ ਸਾਡੀ ਆਰਗੇਨਾਈਜੇਸ਼ਨ ਮਜ਼ਬੂਤ ਹੋਊਗੀ, ਸਾਡਾ ਸੰਗਠਨ ਆ ਜਿਹੜਾ, ਸਾਡੇ ਲੋਕ ਨੇ ਜਿਹੜੇ ਉਹ ਵੱਡੇ ਪੱਧਰ ਤੇ ਜਥੇਬੰਦ ਹੋਣਗੇ, ਤਾਂ ਸਰਕਾਰ ਵੀ ਝੁਕਾ ਲਾਂਗੇ ਤੇ ਆਪਦੇ ਮੁੱਦੇ ਵੀ ਹੱਲ ਕਰਾ ਲਾਂਗੇ।
ਹੂੰ
ਅਸੀਂ ਕਿਉਂ ਝਾਕ ਰੱਖਦੇ ਹਾਂ ਵੀ ਕਿਸਾਨ ਜਥੇਬੰਦੀਆਂ, ਕਿਉਂਕਿ ਇਹ ਇੱਕ ਟ੍ਰੈਂਡ ਬਣ ਗਿਆ, ਆਮ ਪ੍ਰਚਾਰ ਬਣ ਗਿਆ ਜੀ, ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਤਾ ਤੇ ਕਿਸਾਨ ਮਜ਼ਦੂਰ ਮਜ਼ਦੂਰਾਂ ਦੀ ਤਾਂ ਕੋਈ ਗੱਲ ਨਹੀਂ ਕਰਦਾ।
ਹੂੰ
ਅਸੀਂ ਕਹਿੰਦੇ ਆ ਜੇ ਉਹਨਾਂ ਨੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਇਆ ਤਾਂ ਘੱਟੋ ਘੱਟ ਉਹਦਾ welcome ਕਰਨਾ ਚਾਹੀਦਾ।
ਹੂੰ ਤੁਸੀਂ ਏਕਤਾ ਬਣਾਓ।
ਉਹ ਉਹ ਉਹਨਾਂ ਉਹਨਾਂ ਨੇ ਇੱਕ ਕਦਮ ਪੱਟਿਆ ਤਾਂ ਸਹੀ।
ਹੂੰ ਜੀ।
ਇਸ ਕਰਕੇ ਪਰ ਸਵਾਲ ਇਹ ਆ ਵੀ ਲੜਾਈ ਤਾਂ ਆਪੋ ਆਪਣੀ ਆਪਾਂ ਨੂੰ ਲੜਨੀ ਪੈਣੀ ਆ, ਔਰ ਜੇ ਅਸੀਂ ਤਕੜੇ ਹੋਵਾਂਗੇ ਤਾਂ ਸਾਡੇ ਨਾਲ ਸਾਂਝ ਵੀ ਬਣੂਗੀ, ਕਿਉਂਕਿ ਸਾਂਝ ਬਰਾਬਰ ਦਿਆਂ 'ਚ ਹੁੰਦੀ ਆ, ਤਕੜੇ ਮਾੜੇ ਦੀ ਕੋਈ ਸਾਂਝ ਨਹੀਂ ਹੁੰਦੀ।
ਜੀ। ਅੱਛਾ ਮੁਕੇਸ਼ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਜ਼ਮੀਨ ਦੀ ਤਾਂ ਆਪਾਂ ਅਕਸਰ ਕਹਿੰਦੇ ਹੈਗੇ ਆ ਕਿ ਜਦੋਂ ਜ਼ਮੀਨ ਦੀ ਗੱਲਬਾਤ ਆਉਂਦੀ ਹੈਗੀ ਆ ਤੇ ਕਹਿੰਦੇ ਵੀ ਊਰਾ ਵੀ ਨਹੀਂ ਛੱਡ ਸਕਦਾ ਕੋਈ ਵੀ ਬੰਦਾ, ਬਹੁਤ ਔਖੀ। ਜਦੋਂ ਕਹਿੰਦੇ ਵੀ ਜ਼ਮੀਨ ਪੁੱਤਾਂ ਵਰਗੀ ਹੁੰਦੀ ਆ, ਜਾਂ ਆਮ ਤੌਰ ਤੇ ਕਹਿੰਦੇ ਵੀ ਜੱਟ ਦੀ ਮਾਂ ਹੁੰਦੀ ਆ, ਮਾਂ ਤੇ ਪੁੱਤ ਵਾਲਾ ਰਿਸ਼ਤਾ ਵੀ ਜਿਹੜਾ ਜ਼ਮੀਨ ਦੇ ਨਾਲ ਹੁੰਦਾ ਹੈਗਾ। ਜਦੋਂ ਆਪਾਂ ਜ਼ਮੀਨ ਦੇ ਵੱਲ ਝਾਕਣ ਦੀ ਗੱਲ ਕਰਦੇ ਤਾਂ ਅਗਲਾ ਕਹਿ ਦਿੰਦਾ ਗਿੱਟੇ ਵੱਢ ਦੂੰਗਾ। ਫਿਰ ਇਦਾਂ ਵੱਡਾ ਤੁਸੀਂ ਸਟੈਪ ਚੱਕ ਰਹੇ ਹੋ।
ਅਸਲ 'ਚ ਨਾ ਇਹ ਇਸ ਮੁੱਦੇ ਨੂੰ ਜਿਹੜਾ ਉਹ ਦੇਖਣ ਦਾ ਮਾਮਲਾ ਕੀ ਆ ਕਿ ਅਸੀਂ ਜ਼ਮੀਨ ਜਿਹੜੀ ਵੰਡਣ ਦੀ ਗੱਲ ਕਰਦੇ ਆ, ਮੁੜ ਵੰਡ ਦੀ ਗੱਲ ਕਰਦੇ ਆ, ਉਹ ਜ਼ਮੀਨ ਹੈ ਕਿਹੜੀ?
ਜੀ ਜੀ।
ਉਹ ਉਹ ਲੋਕ ਨੇ ਜਿਹੜੇ ਦੋ ਦੋ ਸੌ ਪੰਜ ਪੰਜ ਸੌ ਏਕੜ ਜ਼ਮੀਨ ਜਿਹੜੇ ਰੱਖੀ ਬੈਠੇ ਨੇ, ਉਹਨਾਂ ਦਾ ਕੋਈ ਜ਼ਮੀਨ ਨਾਲ ਮਾਂ ਪੁੱਤ ਵਾਲਾ ਰਿਸ਼ਤਾ ਨਹੀਂ, ਕਿਉਂਕਿ ਉਹਨਾਂ ਨੇ ਜ਼ਮੀਨ 'ਚ ਕਦੇ ਡੱਕਾ ਦੂਹਰਾ ਨਹੀਂ ਕੀਤਾ।
ਹੂੰ ਜੀ।
ਇਸ ਕਰਕੇ ਉਹਨਾਂ ਤੋਂ ਜ਼ਮੀਨ ਜਦੋਂ ਖੋਹਣੀ ਆ ਤੇ ਉਹ ਫਿਰ ਜਿਨ੍ਹਾਂ ਦੀ ਹੋਊਗੀ ਉਹ ਉਸ ਜ਼ਮੀਨ ਨੂੰ ਖੋਹ ਲੈਣਗੇ, ਉਹਦੇ ਤੋਂ ਉਹ ਪਿੱਛੇ ਨਹੀਂ ਹਟਦੇ, ਕਿਉਂਕਿ ਜੇ ਉਹਨਾਂ ਨੇ ਉਹਦੇ 'ਚ ਹਲ ਚਲਾਇਆ ਹੋਵੇ ਫੇਰ ਉਹ ਉਹਨੂੰ ਬਚਾਉਣ ਦੀ ਗੱਲ ਕਰ ਸਕਦੇ ਨੇ।
ਹੂੰ ਜੀ ਜੀ ਜੀ
ਅਸਲ ਦੇ ਵਿੱਚ ਤਾਂ ਜਿਨ੍ਹਾਂ ਦਾ ਹਲ ਚੱਲਣਾ ਚਾਹੀਦਾ, ਜਿਹੜੇ ਹਲ ਚਲਾਉਂਦੇ ਨੇ ਜਾਂ ਜਿਨ੍ਹਾਂ ਦਾ ਉਹਦੇ ਤੇ ਹੱਕ ਬਣਦਾ, ਅਸਲ ਉਹਨਾਂ 'ਚ ਵੰਡਣ ਦਾ ਸਵਾਲ ਆ। ਹੁਣ ਇੱਕ ਬੰਦਾ ਰਹਿੰਦਾ ਦਿੱਲੀ ਆ ਤੇ ਉਹ ਜ਼ਮੀਨ ਦਾ ਜਿਹੜਾ ਠੇਕਾ ਸਾਰਾ ਉੱਥੇ ਜਾਂਦਾ, ਕਦੇ ਜ਼ਮੀਨ 'ਚ ਉਹਨੇ ਪੈਰ ਨਹੀਂ ਪਾ ਕੇ ਦੇਖਿਆ, ਉਹ ਕੀ ਜ਼ਮੀਨ ਨੂੰ ਬਚਾਊਗਾ? ਉਹ ਭਾੜੇ ਦੇ ਗੁੰਡੇ ਲੈ ਕੇ ਆ ਸਕਦਾ, ਪਰ ਆਪਦੀ ਜ਼ਮੀਨ ਖਾਤਰ ਆਪ ਨਹੀਂ ਅੜ ਸਕਦਾ। ਇਸ ਕਰਕੇ ਭਾੜੇ ਦੇ ਗੁੰਡਿਆਂ ਨੂੰ ਜਿਹੜਾ ਜਥੇਬੰਦੀਆਂ ਕਿਤੇ ਅੜਨ ਨਹੀਂ ਦੇਣਗੀਆਂ, ਉਹਨਾਂ ਨੂੰ ਡੱਕਰਾਂਗੇ।
ਜੀ
ਜਿਹੜੇ ਕੋਈ ਬਾਕੀ ਹੋਊਗਾ ਕੋਈ ਗੱਲ ਨਹੀਂ, ਫਿਰ ਜਿਵੇਂ ਕਹਿੰਦੇ ਨੇ ਵੀ ਭੱਜਦਿਆਂ ਨੂੰ ਵਾਹਣ ਇੱਕੋ ਜਿਹਾ, ਫਿਰ ਉਹ ਹੈਗਾ ਹੀ ਆ।
ਜੀ ਜੀ। ਅੱਛਾ ਮੁਕੇਸ਼ ਜੀ, ਜੇਕਰ ਗੱਲ ਕਰੀਏ ਤਾਂ ਤੁਸੀਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਬੇਚਿਰਾਗ ਪਿੰਡ ਲੱਭਿਆ ਹੈਗਾ। ਕੱਲਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਹੈ? ਪੰਜਾਬ ਕਾਫੀ ਵੱਡਾ ਹੈਗਾ, ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਕੋਈ ਨਿਸ਼ਾਨਦੇਹੀ ਕੀਤੀ ਹੈਗੀ ਇਸ ਤਰ੍ਹਾਂ ਦੀ?
ਜਦੋਂ ਇਹਦੇ ਤੇ ਅਸੀਂ ਸਰਚ ਕੀਤੀ ਆ ਤਾਂ ਕੱਲਾ ਸੰਗਰੂਰ ਦਾ ਇੱਕ ਇਹ ਪਿੰਡ ਨਹੀਂ, ਇਹ ਇੱਕ ਸੌ ਤਰਵੰਜਾ ਪਿੰਡ ਹੋਰ ਨੇ ਜਿਨ੍ਹਾਂ ਦੇ ਵਿੱਚ ਕੋਈ ਦੀਵਾ ਨਹੀਂ ਬਲਦਾ, ਜਿਹਦੀ ਜ਼ਮੀਨ ਦੇ ਠੇਕੇ ਉਹ ਦਿੱਲੀ ਜਾਂ ਚੰਡੀਗੜ੍ਹ ਬੈਠੇ ਸਰਦਾਰਾਂ ਦੀਆਂ ਕੋਠੀਆਂ 'ਚ ਜਾਂਦੇ ਨੇ, ਉਹਦੀ ਕਮਾਈ ਉੱਥੇ ਜਾਂਦੀ ਆ ਤੇ ਉੱਥੇ ਕੋਈ ਦੀਵਾ ਬਾਲਣ ਵਾਲਾ ਵੀ ਨਹੀਂ ਹੈ।
ਹੂੰ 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 ਜੀ।
ਇੱਕ ਸੌ ਤਰਵੰਜਾ ਹੋਰ ਪਿੰਡ ਨੇ। ਔਰ ਐਵੇਂ ਦੇ ਹੀ ਅਸੀਂ ਇਹਦੇ ਤੇ ਬਕਾਇਦਾ ਜਿਹੜੇ ਸੀਲਿੰਗ ਐਕਟ ਤੋਂ ਉੱਪਰ ਵਾਲੇ ਨੇ ਉਹਨਾਂ ਦੀ ਬਕਾਇਦਾ ਲਿਸਟਾਂ ਬਣਾ ਕੇ ਨਿਸ਼ਾਨਦੇਹੀ ਕੀਤੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚਾਹੇ ਉਹ ਬੇਜ਼ਮੀਨੀ ਕਿਸਾਨੀ ਆ, ਜਦੋਂ ਉਹਨਾਂ ਦੇ ਵਿੱਚ ਵੀ ਅਸੀਂ ਗੱਲ ਕੀਤੀ ਤਾਂ ਉਹਨਾਂ ਨੂੰ ਵੀ ਲੱਗਦਾ ਵੀ ਮੇਰੀ ਦੋ ਕਿੱਲੇ ਫਲਾਨਾ ਆੜ੍ਹਤੀਆ ਲੈ ਗਿਆ।
ਹੂੰ ਹੂੰ
ਇੱਕ ਤਾਂ ਹੈਗੇ ਪੁਰਾਣੇ ਸਰਦਾਰ, ਇੱਕ ਜਿਹੜੇ ਹੁਣ ਬਣੇ ਨੇ ਆੜ੍ਹਤੀਏ ਕਿਸਾਨੀ ਦੇ ਵਿੱਚੋਂ, ਉਹਨਾਂ ਨੇ ਉਹ ਆਲੇ ਦੁਆਲੇ ਦੇ ਛੋਟੇ ਕਿਸਾਨਾਂ ਦੀਆਂ ਸਾਰੀਆਂ ਜ਼ਮੀਨਾਂ ਆਪਦੇ ਕੰਟਰੋਲ 'ਚ ਕਰ ਲਈਆਂ।
ਹੂੰ ਹੂੰ ਹੂੰ
ਅੱਜ ਉਹ ਦੋ ਦੋ ਸੌ ਕਿੱਲਾ ਬਣਾਈ ਬੈਠੇ ਨੇ।
ਹੂੰ
ਤੇ ਜਦੋਂ ਇਹ ਚਰਚਾ ਚੱਲੀ ਆ ਤਾਂ ਉਹ ਬੇਜ਼ਮੀਨੀ ਜਾਂ ਛੋਟੀ ਕਿਸਾਨੀ ਆ ਜਿਹੜੀ, ਉਹਨੇ ਇਸ ਗੱਲ ਦੇ ਲਈ ਹੁੰਗਾਰਾ ਭਰਿਆ ਵੀ ਜੇ ਇਹ ਕਦਮ ਪੱਟਦੇ ਹੋ ਤਾਂ ਸਾਡੇ ਵਾਲੀਆਂ ਜ਼ਮੀਨਾਂ ਨੇ ਜਿਹੜੀਆਂ ਸਾਨੂੰ ਵਾਪਸ ਆਉਣਗੀਆਂ ਤਾਂ ਅਸੀਂ ਤੁਹਾਡੇ ਨਾਲ ਡੰਡਾ ਝੰਡਾ ਲੈ ਕੇ ਖੜਾਂਗੇ।
ਹੂੰ
ਇਹ ਕਰਕੇ ਇੱਕ ਸੈਕਸ਼ਨ ਉਹ ਆ ਜਿਹੜਾ ਇਹਨਾਂ ਦੀ ਕਮਾਈ ਖਾਂਦਾ ਤੇ ਉਹ ਛੋਟੀ ਕਿਸਾਨੀ ਨੂੰ ਵੀ ਰਗੜਦਾ ਤੇ ਮਜ਼ਦੂਰਾਂ ਨੂੰ ਤਾਂ ਰਗੜਦਾ ਹੀ ਹੈਗਾ।
ਜੀ ਹੂੰ ਜੀ।
ਇਸ ਕਰਕੇ ਉਹ ਉਹਦੀ ਜਿਹੜਾ ਫੁੱਟ ਪਾਉਣ ਵਾਲਾ ਰਾਹ ਉਹ ਵੀ ਕਿਤੇ ਨਾ ਕਿਤੇ ਇਸ ਘੋਲ ਨੇ ਖਤਮ ਕਰਨਾ।
ਜੀ। ਅੱਛਾ, ਅਠਾਈ ਤਰੀਕ ਤੋਂ ਬਾਅਦ, ਅਠਾਈ ਤਰੀਕ ਦਾ ਤੁਸੀਂ ਪ੍ਰੋਟੈਸਟ ਕਰਨਾ ਹੈਗਾ, ਉੱਥੇ ਸਿਰਫ ਚਿਰਾਗ ਹੀ ਲਾਉਣਾ ਜਾਂ ਪੱਕੇ ਤੌਰ ਦੇ ਉੱਤੇ ਉੱਥੇ ਆਪਾਂ ਕਹਿ ਸਕਦੇ ਹਾਂ ਵੀ ਪੱਕਾ ਮੋਰਚਾ ਲਾਉਣ ਦੀ ਵੀ ਤਿਆਰੀ ਹੈਗੀ ਹੈ?
ਨਹੀਂ, ਸਾਡਾ ਫਸਟ ਸਟੈਪ ਸਟੈਪ ਜਿਹੜਾ ਹੈਗਾ ਉਹ ਚਿਰਾਗ ਲਾਉਣ ਦਾ ਹੀ ਆ।
ਹੂੰ
ਚਿਰਾਗ ਦਾ ਮੀਨਿੰਗ ਇਹੀ ਆ ਕਿ ਇਹ ਜ਼ਮੀਨ ਸਾਡੀ ਆ, ਉਹਦੇ ਤੇ ਦਾਅਵੇਦਾਰੀ ਦੀ ਉਹ ਨਿਸ਼ਾਨੀ ਆ।
ਜੀ ਜੀ।
ਇਸ ਕਰਕੇ ਪਹਿਲਾ ਸਟੈਪ ਸਾਡਾ ਚਿਰਾਗ ਲਾਉਣ ਦਾ, ਤੇ ਉਹ ਤੋਂ ਬਾਅਦ ਫਿਰ ਤਿਆਰੀ ਕਰਕੇ ਜਦੋਂ ਵੰਡਣ ਵਾਲਾ ਸਵਾਲ ਆਊਗਾ ਤਾਂ ਉਹ ਵੀ ਕਰਾਂਗੇ।
ਹੂੰ ਜੀ।
ਹਾਲ ਦੀ ਘੜੀ ਅਸੀਂ ਉਹ ਚਿਰਾਗ ਲਾ ਕੇ ਉਹ 'ਤੇ ਦਾਅਵੇਦਾਰੀ ਸਥਾਪਿਤ ਕਰ ਰਹੇ ਹਾਂ ਤੇ ਬੇਚਿਰਾਗ ਨੂੰ ਅਸੀਂ ਬੇਗਮਪੁਰੇ ਦੇ ਵਿੱਚ ਬਦਲਾਂਗੇ।
ਜੀ।